ਹਾਂਜੀ ਬੱਚਿਓ, ਅੱਜ ਆਪਾਂ ਕਾਰਕ ਬਾਰੇ ਪੜਾਂਗੇ। ਕਾਰਕ ਦੀ ਪਰਿਭਾਸ਼ਾ ਕੀ ਹੁੰਦੀ ਹੈ, ਨਾਮ, ਪੜਨਾਂਵ, ਵਿਸ਼ੇਸ਼ਣ ਤੁਹਾਨੂੰ ਪਹਿਲਾਂ ਕਰਵਾਏ ਹੋਏ ਨੇ ਸਾਰੇ। ਕਾਰਕ ਹੈ, ਕਾਰਕ ਦੀਆਂ ਜਿਹੜੀਆਂ ਕਿਸਮਾਂ ਨੇ, ਇਹ ਹਰੇਕ ਕਿਸੇ ਵੀ ਕੋਈ ਵੀ ਐਗਜ਼ਾਮ ਦੇਣਾ ਹੋਵੇ ਤੁਹਾਨੂੰ, ਉਹਦੇ ਵਿੱਚ ਪੁੱਛੇ ਜਾਂਦੇ ਨੇ। ਜਿਵੇਂ ਪੁੱਛ ਲੈਣ ਮੰਨ ਲਓ ਅਧਿਕਰਨ ਕਾਰਕ ਕੀ ਹੁੰਦਾ ਹੈ, ਠੀਕ ਹੈ, ਕਰਨ ਕਾਰਕ ਕੀ ਹੁੰਦਾ ਹੈ। ਇਹ ਜੇ ਆਪਾਂ ਨੇ ਪੂਰਾ ਪੜ੍ਹਿਆ ਹੋਇਆ, ਆਪਾਂ ਨੇ ਡੈਫੀਨੇਸ਼ਨਸ ਕੀਤੀਆਂ ਹੋਈਆਂ ਨੇ ਇਹਦੀਆਂ, ਤਾਂ ਹੀ ਆਪਾਂ ਇਹਨੂੰ ਅੱਗੇ ਚੰਗੇ ਤਰੀਕੇ ਦੇ ਨਾਲ ਇਹਦੀ ਪਰਿਭਾਸ਼ਾ ਦੇ ਸਕਦੇ ਹਾਂ, ਠੀਕ ਹੈ। ਅੱਜ ਆਪਾਂ ਕਾਰਕ ਪੜਾਂਗੇ। ਕਾਰਕ ਦੀ ਪਰਿਭਾਸ਼ਾ ਕੀ ਹੁੰਦੀ ਹੈ? ਸਭ ਤੋਂ ਪਹਿਲਾਂ ਕਿਸੇ ਵਾਕ ਵਿੱਚ ਆਏ ਨਾਮ ਜਾਂ ਪੜਨਾਮ ਸ਼ਬਦ ਦੇ ਕਿਰਿਆ ਜਾਂ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਨੂੰ ਕੀ ਕਹਿੰਦੇ ਨੇ? ਕਾਰਕ ਕਿਹਾ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਕੀ ਹੈ? ਨਾਮ ਜਾਂ ਪੜਨਾਮ ਸ਼ਬਦ ਦੇ ਕਿਰਿਆ ਜਾਂ ਵਾਕ ਦੇ ਦੂਜੇ ਸ਼ਬਦਾਂ ਨਾਲ, ਵਾਕ ਦੇ ਦੂਜੇ ਸ਼ਬਦਾਂ ਨਾਲ ਜਦੋਂ ਸੰਬੰਧਾਂ ਨੂੰ ਹੀ ਕੀ ਕਹਿੰਦੇ ਅਸੀਂ? ਕਾਰਕ ਕਹਿੰਦੇ ਹਾਂ। ਕਾਰਕ ਦੇ ਚਿੰਨ੍ਹ ਕੀ ਨੇ? ਵਾਕ ਵਿੱਚ ਜਿਹੜੇ ਸੰਬੰਧਕ ਰਾਹੀਂ ਇਹ ਸੰਬੰਧ ਪ੍ਰਗਟ ਕੀਤੇ ਜਾਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਅਸੀਂ? ਕਾਰਕ ਚਿੰਨ੍ਹ ਕਹਿੰਦੇ ਹਾਂ। ਬਸ ਇਹਦੀ ਡੈਫੀਨੇਸ਼ਨ ਜਿਹੜੀ ਪਰਿਭਾਸ਼ਾ ਉਹ ਇੰਨੀ ਕਰਨੀ ਹੈ। ਉਸ ਤੋਂ ਬਾਅਦ ਕਾਰਕ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਯਾਦ ਰੱਖਣਾ, ਕਾਰਕ ਦੀਆਂ ਕਿਸਮਾਂ ਹੁੰਦੀਆਂ ਨੇ 8। ਕਰਤਾ ਕਾਰਕ, ਜਿਹਦੇ ਵਿੱਚ ਆਪਾਂ ਕਹਿੰਦੇ ਸੈਂਟੈਂਸ ਦੇ ਵਿੱਚ ਕਰਤਾ, ਕਰਮ ਤੇ ਕਿਰਿਆ ਹੁੰਦੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਕਰਮ, ਕੰਮ ਕੀ ਕੀਤਾ ਜਾ ਰਿਹਾ ਹੈ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ ਤੇ ਸੰਬੋਧਨ ਕਾਰਕ। ਅੱਗੇ ਆਪਾਂ ਇਹਦੀ ਕੱਲੀ ਕੱਲੀ ਦੀ ਇਹਦੀ ਪਰਿਭਾਸ਼ਾ ਕਰਾਂਗੇ ਵੀ ਇਹਨਾਂ ਨੂੰ ਕਰਤਾ ਕਾਰਕ ਕੀ ਹੁੰਦਾ, ਕਰਮ ਕਾਰਕ ਕੀ ਹੁੰਦਾ, ਠੀਕ ਹੈ। ਇਹ ਕਾਰਕ ਦੀਆਂ 8 ਕਿਸਮਾਂ ਨੇ। ਕਰਤਾ ਕਾਰਕ ਕੀ ਹੁੰਦਾ? ਵਾਕ ਦੀ ਕਿਰਿਆ ਤੋਂ ਜਿਹੜਾ ਕੰਮ ਪ੍ਰਗਟ ਹੁੰਦਾ ਹੈ, ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਕਰਤਾ ਕਾਰਕ ਕਹਿੰਦੇ ਹਾਂ। ਜਿਵੇਂ ਤਰਖਾਣ ਕੁਰਸੀ ਬਣਾ ਰਿਹਾ ਹੈ, ਰਮਨਦੀਪ ਬੱਸ ਚਲਾਉਂਦਾ ਹੈ। ਇਹਦੇ ਵਿੱਚ ਇਹ ਕੀ ਹੈ? ਕਰਤਾ। ਕੰਮ ਕੀ ਕਰ ਰਹੇ ਹੋ? ਕੁਰਸੀ ਹੈ, ਬਣਾ ਰਿਹਾ ਹੈ, ਰਿਹਾ ਹੈ ਕੀ ਹੈ? ਕਿਰਿਆ। ਰਮਨਦੀਪ, ਰਮਨਦੀਪ ਕੀ ਹੈ? ਕਰਤਾ ਹੈ। ਬੱਸ ਕੀ ਹੈ? ਕੰਮ ਕੀ ਕਰ ਰਹੇ ਹੋ? ਬੱਸ ਚਲਾ ਰਿਹਾ, ਠੀਕ ਹੈ। ਚਲਾਉਂਦਾ ਹੈ ਕੀ ਹੈ? ਉਹ ਕਿਰਿਆ ਹੋ ਗਈ, ਸਮਝ ਗਏ? ਇਹ ਕੀ ਹੈ? ਕਰਤਾ ਕਾਰਕ। ਉਸ ਤੋਂ ਬਾਅਦ ਕਰਮ ਕਾਰਕ। ਇਹਦੇ ਵਿੱਚ ਬਿਲਕੁਲ ਸੌਖਾ ਹੈ, ਜਿਵੇਂ ਆਪਾਂ ਨੇ ਕਰਤਾ ਕੀਤਾ, ਇਹਦੇ ਵਿੱਚ ਕੰਮ ਦੱਸਦੇ, ਇਹਦੇ ਵਿੱਚ ਇਹ ਅੱਗੇ ਕੰਮ ਦੱਸਿਆ ਜਾਊ ਕੀ ਹੈ। ਜਦੋਂ ਵਾਕ ਦੀ ਕਿਰਿਆ ਦੇ ਕੰਮ ਦਾ ਅਸਰ ਕਰਤਾ ਤੋਂ ਇਲਾਵਾ ਦੂਜੇ ਨਾਮ ਜਾਂ ਪੜਨਾਮ ਉੱਪਰ ਪੈਂਦਾ ਹੈ, ਤਾਂ ਉਸ ਨੂੰ ਨਾਮ ਜਾਂ ਪੜਨਾਮ ਨੂੰ ਕੀ ਕਹਿੰਦੇ ਅਸੀਂ? ਕਰਮ ਕਾਰਕ ਕਹਿੰਦੇ ਹਾਂ। ਜਿਵੇਂ ਰਮਨ ਨੇ ਪਾਣੀ ਪੀਤਾ, ਰਮਨ ਨੇ ਕੀ ਕੀਤਾ? ਪਾਣੀ ਪੀਤਾ। ਉਹਨੇ ਕੰਮ ਕੀ ਕੀਤਾ ਵੀ ਉਹਨੇ ਪਾਣੀ ਪੀਤਾ। ਹਰਲੀਨ ਨਾਵਲ ਪੜ੍ਹਦੀ ਹੈ, ਨਾਵਲ ਕੀ ਹੈ? ਉਹ ਪੜ੍ਹ ਰਹੀ ਹੈ। ਮਾਤਾ ਜੀ ਰੋਟੀ ਬਣਾਉਂਦੇ ਹਨ, ਰੋਟੀ ਕੀ ਹੈ? ਮਾਤਾ ਦਾ ਕਰਮ ਹੈ, ਉਹ ਕੀ ਕਰ ਰਹੇ ਨੇ? ਰੋਟੀ ਬਣਾਏ। ਦਾਦਾ ਜੀ ਅਖਬਾਰ ਪੜ੍ਹਦੇ ਹਨ, ਅਖਬਾਰ ਕੀ ਆ? ਕਰਮ, ਠੀਕ ਹੈ। ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਆਪਣੇ ਕੋਲੋਂ ਐਗਜ਼ਾਮਪਲਸ ਦੇ ਸਕਦੇ ਹੋ। ਜਦੋਂ ਆਪਾਂ ਨੂੰ ਡੈਫੀਨੇਸ਼ਨ ਕਲੀਅਰ ਹੈ, ਫਿਰ ਆਪਾਂ ਐਗਜ਼ਾਮਪਲ ਕਿਤੋਂ ਵੀ ਕਰ ਸਕਦੇ ਹਾਂ, ਕਿਵੇਂ ਵੀ ਬਣਾ ਸਕਦੇ ਹਾਂ ਆਪਣੇ ਆਪ। ਕਰਤਾ ਦੇ ਵਿੱਚ ਸਭ ਤੋਂ ਪਹਿਲਾਂ ਕਰਤਾ, ਫਿਰ ਕਰਮ, ਫਿਰ ਆਉਂਦੀ ਕਿਰਿਆ। ਫਿਰ ਹੈਗਾ ਕਰਨ ਕਾਰਕ। ਵਾਕ ਵਿੱਚ ਜਿਸ ਨਾਮ ਜਾਂ ਪੜਨਾਮ ਨਾਲ ਕਿਰਿਆ ਦਾ ਕਾਰਜ ਕੀਤਾ ਜਾਂਦਾ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਕਰਨ ਕਾਰਕ ਕਹਿੰਦੇ ਹਾਂ। ਵੀ ਕਾਹਦੇ ਨਾਲ ਕੀਤਾ ਹੈ, ਠੀਕ ਹੈ, ਜਿਹਦੇ ਵਿੱਚ ਕਿਰਿਆ ਦਾ ਕਾਰਜ ਕੀਤਾ ਜਾਂਦਾ ਹੈ, ਨਾਮ ਜਾਂ ਪੜਨਾਮ ਨਾਲ ਕਿਰਿਆ ਦਾ ਕਾਰਜ।
ਕਾਰਜ ਕੀ ਕੀਤਾ, ਕਿਸ ਚੀਜ਼ ਨਾਲ ਕੀਤਾ ਉਹਨੇ ਕੰਮ? ਗੁਰਮੀਤ ਨੇ ਡਾਂਗ ਨਾਲ ਸੱਪ ਮਾਰ ਦਿੱਤਾ। ਕਾਰਜ ਕਿਸ ਚੀਜ਼ ਨਾਲ ਕੀਤਾ? ਡਾਂਗ ਨਾਲ। ਕੀ ਕਰਿਆ ਉਹਨੇ? ਸੱਪ ਨੂੰ ਮਾਰ ਦਿੱਤਾ। ਸ਼ਿਕਾਰੀ ਨੇ ਗੋਲੀ ਨਾਲ ਹਿਰਨ ਮਾਰਿਆ। ਠੀਕ ਹੈ, ਸ਼ਿਕਾਰੀ ਕੀ ਹੈ? ਕਰਤਾ। ਤੇ ਉਹਨੇ ਕਾਹਦੇ ਨਾਲ ਮਾਰਿਆ? ਕੀ ਕੰਮ ਕੀਤਾ ਉਹਨੇ? ਗੋਲੀ ਦੇ ਨਾਲ ਕਿਹਨੂੰ ਮਾਰਿਆ? ਹਿਰਨ ਨੂੰ ਮਾਰਿਆ। ਠੀਕ ਹੈ, ਇਹ ਸਾਰੇ ਕੀ ਨੇ? ਕਰਨ ਕਾਰਕ ਨੇ, ਕੀ ਕੀਤਾ ਉਹਨੇ। ਫਿਰ ਹੈਗਾ ਸੰਪਰਦਾਨ ਕਾਰਕ। ਵਾਕ ਵਿੱਚ ਜਿਹੜੇ ਨਾਮ ਜਾਂ ਪੜਨਾਮ ਕਿਰਿਆ ਦਾ ਕਾਰਜ ਕਰਦੇ ਹਨ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਸੰਪਰਦਾਨ ਕਾਰਕ। ਜਿਹੜੇ ਕਾਰਜ ਕਰਦੇ ਨੇ, ਜਿਵੇਂ ਨਰਸ ਨੇ ਕਿਹਨੂੰ ਦਵਾਈ ਦਿੱਤੀ ਹੈ? ਮਰੀਜ਼ ਨੂੰ ਦਿੱਤੀ ਹੈ। ਮਹਿਮਾਨਾਂ ਲਈ ਰੋਟੀ ਦਾ ਪ੍ਰਬੰਧ ਕਰੋ। ਕਿਹਨਾਂ ਲਈ ਪ੍ਰਬੰਧ ਕਰੋ? ਮਹਿਮਾਨਾਂ ਦੇ ਲਈ। ਇਹ ਕੀ ਹੈ? ਸੰਪਰਦਾਨ ਕਾਰਕ। ਠੀਕ ਹੈ, ਕਿਸੇ ਨੂੰ ਨਾਲ ਜੋੜਨਾ। ਅਪਾਦਾਨ ਕਾਰਕ। ਅਪਾਦਾਨ ਹੁੰਦਾ ਨਿਖੇੜਨਾ ਕਿਸੇ ਵਸਤੂ ਨੂੰ। ਵਾਕ ਵਿੱਚ ਜਿਸ ਨਾਮ ਜਾਂ ਪੜਨਾਮ ਤੋਂ ਕੋਈ ਵਸਤੂ ਵੱਖ ਕੀਤੀ ਜਾਣ ਦਾ ਭਾਵ ਪ੍ਰਗਟ ਹੋਵੇ, ਉਹਨੂੰ ਕੀ ਕਹਿੰਦੇ ਅਸੀਂ? ਅਪਾਦਾਨ ਕਾਰਕ ਕਹਿੰਦੇ ਹਾਂ। ਮੈਂ ਅਲਮਾਰੀ ਵਿੱਚੋਂ ਪੈਂਟ ਕੱਢੀ। ਕਿਹਦੇ ਵਿੱਚੋਂ? ਅਲਮਾਰੀ ਦੇ ਵਿੱਚੋਂ ਬਾਹਰ ਕੱਢੀ, ਵੱਖ ਕਰਨਾ ਕਿਸੇ ਚੀਜ਼ ਨੂੰ। ਵਿਕਰਮਜੀਤ ਘਰੋਂ ਚਲਾ ਗਿਆ। ਇਹ ਕੀ ਨੇ? ਸਾਰੇ ਅਪਾਦਾਨ ਕਾਰਕ ਨੇ। ਕਿਆਰੀ ਵਿੱਚੋਂ ਸਬਜ਼ੀਆਂ ਪੁੱਟ ਲਿਆਓ। ਠੀਕ ਹੈ, ਉਹ ਕੀ ਹੈ? ਅਪਾਦਾਨ ਕਾਰਕ। ਇਸ ਤਰ੍ਹਾਂ ਫਿਰ ਹੈਗਾ ਸੰਬੰਧ ਕਾਰਕ। ਜਦੋਂ ਵਾਕ ਵਿੱਚ ਕਿਸੇ ਇੱਕ ਨਾਮ ਜਾਂ ਪੜਨਾਮ ਦਾ ਦੂਸਰੇ ਨਾਮ ਜਾਂ ਪੜਨਾਮ ਉੱਪਰ ਮਾਲਕੀ ਅਧਿਕਾਰ ਦਾ ਸੰਬੰਧ ਪ੍ਰਗਟ ਹੋਵੇ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਸੰਬੰਧ ਕਾਰਕ। ਉਹੀ ਹੈ ਜਦੋਂ ਆਪਾਂ ਕਿਸੇ ਨੂੰ ਸ਼ਬਦਾਂ ਨੂੰ ਜੋੜਦੇ ਹਾਂ। ਠੀਕ ਹੈ, ਨਾਮ ਜਾਂ ਪੜਨਾਮ ਦਾ ਦੂਸਰੇ ਨਾਮ ਜਾਂ ਪੜਨਾਮ ਉੱਪਰ ਮਾਲਕੀ ਅਧਿਕਾਰ ਹੋਵੇ। ਜਿਵੇਂ ਬਲਜੀਤ ਦਾ ਘਰ ਬਹੁਤ ਸੋਹਣਾ ਹੈ। ਕਿਹਦਾ ਘਰ ਸੋਹਣਾ ਹੈ? ਬਲਜੀਤ ਦਾ। ਇਹ ਤੁਹਾਡਾ ਮੋਟਰਸਾਈਕਲ ਹੈ। ਇਸ ਤਰ੍ਹਾਂ ਇਹ ਤੁਹਾਡੀ ਕੋਠੀ ਹੈ, ਇਹ ਤੁਹਾਡੀ ਕਾਰ ਹੈ। ਇਹ ਸਾਰੇ ਕੀ ਨੇ? ਸੰਬੰਧ ਕਾਰਕ ਨੇ, ਕਿਸੇ ਦੂਸਰੇ ਦੇ ਨਾਲ ਜੁੜੇ ਹੋਏ ਨੇ। ਅਧਿਕਰਨ ਕਾਰਕ। ਵਾਕ ਵਿੱਚ ਕਿਰਿਆ ਤੋਂ ਪ੍ਰਗਟ ਹੋਣ ਵਾਲਾ ਕੰਮ ਜਿਹੜਾ ਜਿਸ ਨਾਮ ਜਾਂ ਪੜਨਾਮ ਦੇ ਆਸਰੇ ਜਾਂ ਥਾਂ ਤੇ ਹੋਵੇ, ਉਹਨੂੰ ਕੀ ਕਹਿੰਦੇ ਅਸੀਂ? ਅਧਿਕਰਨ ਕਾਰਕ ਕਹਿੰਦੇ ਹਾਂ। ਮੈਂ ਕੱਪੜੇ ਸੰਦੂਕ ਵਿੱਚ ਰੱਖੇ ਹਨ। ਕਾਹਦੇ 'ਚ ਰੱਖੇ ਨੇ ਕੱਪੜੇ? ਸੰਦੂਕ ਦੇ ਵਿੱਚ। ਵਾਕ ਵਿੱਚ ਕਿਰਿਆ ਤੋਂ ਪ੍ਰਗਟ ਹੋਣ ਵਾਲਾ ਨਾਮ ਕੰਮ ਜਿਸ ਨਾਮ ਜਾਂ ਪੜਨਾਮ ਦੇ ਆਸਰੇ ਜਾਂ ਜਿਸ ਥਾਂ ਤੇ ਹੋਵੇ, ਠੀਕ ਹੈ, ਥਾਂ ਹੋਵੇ, ਉਹਨੂੰ ਕੀ ਕਹਿੰਦੇ ਅਸੀਂ? ਅਧਿਕਰਨ ਕਾਰਕ ਕਹਿੰਦੇ ਹਾਂ। ਬੱਚਾ ਕਾਰ ਵਿੱਚ ਬੈਠਾ। ਕਾਹਦੇ ਵਿੱਚ ਬੈਠਾ? ਕਾਰ ਦੇ ਵਿੱਚ। ਮੈਂ ਕੱਪੜੇ ਕਿੱਥੇ ਨੇ ਰੱਖੇ ਨੇ? ਸੰਦੂਕ ਦੇ ਵਿੱਚ। ਫਿਰ ਹੈਗਾ ਸੰਬੋਧਨ ਕਾਰਕ, ਕਿਸੇ ਨੂੰ ਬੁਲਾਉਣ ਲਈ ਵਰਤਿਆ ਜਾਣਾ। ਜਦੋਂ ਵਾਕ ਵਿੱਚ ਨਾਮ ਜਾਂ ਪੜਨਾਮ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਵੇ ਤਾਂ ਉਸ ਨੂੰ ਕੀ ਕਹਿੰਦੇ ਅਸੀਂ? ਸੰਬੋਧਨ ਕਾਰਕ ਕਹਿੰਦੇ ਹਾਂ। ਜਿਵੇਂ ਨੀ ਕੁੜੀਏ ਛੇਤੀ ਘਰ ਆ ਜਾਵੀਂ। ਨੀ ਕੁੜੀਏ ਸੰਬੋਧਨ ਕਰਿਆ ਕਿਸੇ ਨੂੰ, ਕੁੜੀ ਨੂੰ ਸੰਬੋਧਨ ਕਰਿਆ। ਓਏ ਕਾਕਾ ਇੱਥੇ ਰੌਲਾ ਨਾ ਪਾਵੋ। ਇਹ ਕੀ ਹੈ? ਸੰਬੋਧਨ ਕਿਹਨੂੰ ਕਰਿਆ? ਓਏ ਕਾਕਾ। ਇਹ ਸੀਗਾ ਆਪਣਾ ਕਾਰਕ ਬੇਟਾ। ਜੇ ਤੁਹਾਨੂੰ ਸਾਰਾ ਕੁਝ ਇਹ ਸਮਝ ਆਇਆ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.